ਹਾਂਜੀ, ਕਰਨਲ ਜਸ ਗਿੱਲ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਤੁਸੀਂ ਪੰਜਾਬ ਦੇ ਬਾਰੇ ਕਾਫੀ ਚਿੰਤਾ ਕਰਦੇ ਜੇ, ਕਹਿ ਸਕਦੇ ਤੁਸੀਂ ਪੰਜਾਬ ਚਿੰਤਕ ਜੇ, ਵਾਤਾਵਰਣ ਪ੍ਰੇਮੀ ਜੇ। ਮੈਨੂੰ ਪਤਾ ਤੁਸੀਂ ਕਾਫੀ ਕੰਮ ਕੀਤਾ ਉੱਥੇ ਮੱਤੇਵਾੜਾ ਜਿਹੜਾ ਉੱਥੇ ਪ੍ਰੋਜੈਕਟ ਆ। ਜਿਹੜੇ ਲੋਕ ਸਭਾ ਚੋਣ ਹੋ ਰਹੀ ਹੈ ਉੱਥੇ, ਉਹਦੇ 'ਚ ਤੁਹਾਨੂੰ ਕੀ ਲੱਗਦਾ ਵਾ ਜਿਹੜੇ ਪ੍ਰਮੁੱਖ ਮੁੱਦੇ ਆ, ਮਸਲੇ ਆ ਲੁਧਿਆਣੇ ਦੇ, ਉਹ ਕੀ ਉਭਾਰੇ ਜਾ ਰਹੇ ਆ ਇਸ ਚੋਣ ਦੇ ਵਿੱਚ?
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦਾ ਵੀ ਇਹ ਜਿਹੜੇ ਮੁੱਦੇ ਨੇ, ਉਹ ਅਸੀਂ ਬੜਾ ਉਹਨਾਂ ਨੂੰ ਮੌਕਾ ਦਿੱਤਾ ਕੈਂਡੀਡੇਟਸ ਨੂੰ ਵੀ ਸਾਨੂੰ ਆ ਕੇ ਮਿਲਣ। ਬੁੱਢਾ ਦਰਿਆ action front, public action committee ਤੇ ਪਬਲਿਕ ਐਕਸ਼ਨ ਕਮੇਟੀ ਮੱਤੇਵਾੜਾ ਨੇ ਜਾ ਕੇ ਅਸੀਂ ਪੰਜਾਬ ਲਈ ਆਪਣਾ ਮੈਨੀਫੈਸਟੋ, ਗ੍ਰੀਨ ਮੈਨੀਫੈਸਟੋ ਪਿੰਗਲਵਾੜਾ ਜਾ ਕੇ ਲਾਂਚ ਵੀ ਕੀਤਾ।
ਹੂੰ ਓਕੇ।
ਤੇ ਇਹਨਾਂ ਇਹਨਾਂ ਦਾ ਬਹੁਤ ਜਿਹੜੇ ਕੈਂਡੀਡੇਟ ਲੁਧਿਆਣੇ ਦੇ ਸੀ, ਇਹ ਸਾਡੇ ਨਾਲ ਇਹਨਾਂ ਨੇ ਕੋਈ ਰਾਬਤਾ ਨਹੀਂ ਕੀਤਾ।
ਅੱਛਾ।
ਅੱਜ ਕੋਈ ਸਵੇਰੇ ਮੈਨੂੰ ਸੱਦਾ ਆਇਆ, ਜਿਹੜੇ ਕਾਂਗਰਸ ਦੇ ਕੈਂਡੀਡੇਟ ਰਾਜਾ ਵੜਿੰਗ, ਉਹਨਾਂ ਨੇ ਜਾਨਣਾ ਚਾਹਿਆ ਵੀ ਇਹ ਮੁੱਦਾ ਕੀ ਹੈ, ਵੀ ਹੱਲ ਕੀ ਹੈ, ਕੀ ਸੋਲੂਸ਼ਨ ਹੋਏਗਾ ਵੀ ਕਿ ਨਹੀਂ।
ਅੱਛਾ।
ਤੇ ਉਹਨਾਂ ਨੇ ਕਾਫੀ ਮਤਲਬ ਮੈਨੂੰ ਸੁਣਿਆ ਜਿਹੜੀਆਂ ਮੈਂ ਗੱਲਾਂ ਉਹਨਾਂ ਨਾਲ ਕੀਤੀਆਂ, ਕਿਉਂਕਿ ਇਹ ਜਿਹੜਾ ਮੁੱਦਾ ਹੈ ਇਹ ਸਿਰਫ ਇੰਡਸਟਰੀ ਦਾ ਨਹੀਂ ਹੈ, ਇਹ ਸਿਰਫ ਇੰਪਲੋਇਮੈਂਟ ਦਾ ਨਹੀਂ ਹੈ, ਇਹ ਸਿਰਫ ਪੋਲਿਊਸ਼ਨ ਦਾ ਨਹੀਂ ਹੈ।
ਹੂੰ ਹੂੰ
ਲੁਧਿਆਣੇ ਦਾ ਇਹ ਹਾਲ ਹੋ ਚੁੱਕਿਆ ਵੀ ਕੁਝ ਦੇਰ ਬਾਅਦ ਜਿਵੇਂ ਕਿਸੇ ਪਿੰਡਾਂ 'ਚ ਕਹਿੰਦੇ ਸੀ ਨਾ ਵੀ ਇਹਨਾਂ ਦਾ ਪਾਣੀ ਮਾੜਾ ਹੋ ਗਿਆ ਤੇ ਇੱਥੇ ਵਿਆਹ ਨਹੀਂ ਕਰਨਾ, ਮੰਗਣਾ ਨਹੀਂ ਕਰਨਾ, ਲੁਧਿਆਣੇ ਦੇ ਲੋਕਾਂ ਨੂੰ ਵੀ ਲੋਕ ਐ ਦੇਖਣ ਲੱਗ ਜਾਣਗੇ ਬਾਕੀ ਸ਼ਹਿਰਾਂ ਦੇ, ਕਿਉਂਕਿ ਲੁਧਿਆਣਾ ਇੱਕ ਇੰਡਸਟਰੀਅਲ ਸ਼ਹਿਰ ਹੈ, ਸਭ ਤੋਂ ਵੱਡਾ ਸ਼ਹਿਰ ਹੈ, ਸਭ ਤੋਂ ਡੈਂਸਲੀ ਪੋਪੂਲੇਟਡ ਹੈ ਤੇ ਬਹੁਤ ਵੱਡੀ ਇੰਡਸਟਰੀ ਹੈ।
ਹੂੰ ਹੂੰ ਹੂੰ
ਤੋ ਇਹਦੇ ਲਈ ਜਿਹੜਾ ਇਹਦਾ ਪਾਣੀ, ਚੰਗੀ ਹਵਾ ਤੇ ਜਿਹੜੀ ਮਿੱਟੀ ਹੈ ਚੰਗੀ ਹੋਣੀ, ਉਹ ਬੜੀ ਜ਼ਰੂਰੀ ਹੈ। ਤੇ ਉਹਦੇ ਬਾਰੇ ਕੈਂਡੀਡੇਟਸ ਗੰਭੀਰ ਨਹੀਂ ਹੈ।
ਹੂੰ ਹੂੰ
ਤੇ ਇਹਨਾਂ ਨੇ ਐਟਲੀਸਟ ਇੱਕ ਕੈਂਡੀਡੇਟ ਨੇ ਕੋਸ਼ਿਸ਼ ਕੀਤੀ ਜਾਣਨ ਦੀ ਮੁੱਦੇ ਬਈ ਮੁੱਦਾ ਹੈ ਕੀ, ਸੋਲੂਸ਼ਨ ਕੀ ਹੈ।
ਹੂੰ ਪਰ ਪਰ ਕਰਨਲ ਗਿੱਲ, ਤੁਹਾਨੂੰ ਨਹੀਂ ਲੱਗਦਾ ਕਿ ਚੋਣਾਂ ਤੋਂ ਸਿਰਫ ਦੋ ਦਿਨ ਪਹਿਲਾਂ, ਵੋਟਾਂ ਤੋਂ ਦੋ ਦਿਨ ਪਹਿਲਾਂ ਇੱਕ ਕੈਂਡੀਡੇਟ ਤੁਹਾਡੇ ਕੋਲ ਆਉਂਦਾ ਇਹ ਜਾਣਨ ਲਈ ਵੀ ਇੱਥੋਂ ਦੇ ਮਸਲਾ ਕੀ ਹੈ ਅਸਲ ਦੇ ਵਿੱਚ?
ਅਸੀਂ ਉਹਨਾਂ ਨੂੰ
ਉਹਨਾਂ ਨੂੰ ਹੁਣ ਤੱਕ ਇਹ ਵੀ ਨਹੀਂ ਸੀ ਪਤਾ ਵੀ ਮਸਲਾ ਕੀ ਹੈ।
ਉਹ ਮਸਲਾ ਲੋਕਾਂ ਨੂੰ ਉਹ ਜਿਹੜੇ ਜਿਵੇਂ ਉਹਨਾਂ ਨੇ ਕਿਹਾ ਵੀ ਲੋਕ ਮੋਟਾ ਮੋਟਾ ਪਤਾ ਵੀ ਬੁੱਢਾ ਦਰਿਆ ਬਹੁਤ ਬੁੱਢਾ ਨਾਲਾ ਬਣਿਆ ਹੋਇਆ, ਇਹਨੂੰ ਠੀਕ ਕਰਨਾ, ਪਰ ਬਰੀਕੀ ਚ ਜਾਣਨ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਚਲੋ ਦੇਰ ਆਏ ਦਰੁਸਤ ਆਏ।
ਪਰ ਪਰ ਪੰਜ ਸਾਲ ਇੱਥੇ ਤੇ ਕਾਂਗਰਸ ਦੀ ਸਰਕਾਰ ਰਹੀ ਆ, ਕਾਂਗਰਸ ਦੇ ਉਦੋਂ ਐਮਐਲਏ ਸੀ, ਇਹਨਾਂ ਨੂੰ ਪਤਾ ਨਹੀਂ ਸੀ? ਤੇ ਵਿਧਾਨ ਸਭਾ 'ਚ ਅਸੀਂ ਮੁੱਦਾ ਕਈ ਵਾਰ ਚੁੱਕਿਆ ਵੀ ਹੈ।
ਹਾਂ, ਕਾਂਗਰਸ ਨੇ ਜਦੋਂ ਕਾਂਗਰਸ ਵੇਲੇ ਹੀ ਪ੍ਰੋਜੈਕਟ ਆਇਆ ਜੀ ਛੇ ਸੌ ਪੰਜਾਹ ਕਰੋੜ ਦਾ, ਜਦੋਂ ਅਸੀਂ ਜ਼ੋਰ ਜ਼ੋਰ ਲਾਇਆ ਇਹਨਾਂ ਨੂੰ, ਬਹੁਤ ਜ਼ਿਆਦਾ ਪ੍ਰੋਟੈਸਟ ਕੀਤੇ ਤੇ ਵੀ ਲੁਧਿਆਣੇ ਦੀ ਜਿਹੜੀ ਕੱਚੀ ਜਿਹੜੀ ਹੈਗਾ ਫੀਕਲ ਮੈਟਰ ਪੋਟੀ ਹੈਗੀ ਆ, ਉਹ ਬੁੱਢੇ ਦਰਿਆ ਜਾ ਰਹੀ ਹੈ, ਇਹਦੇ ਐਸਟੀਪੀ ਬਣਾਏ ਜਾਣ।
ਰਾਈਟ ਰਾਈਟ ਹੂੰ ਹੂੰ
ਬਾਕੀ ਜਿਹੜਾ ਇੰਡਸਟਰੀਲਿਸਟ ਹੈ ਉਹਨੂੰ ਚਾਹੀਦਾ ਵੀ ਦੇਖੋ ਇਮਾਨਦਾਰੀ ਪੰਜ ਬੰਦਿਆਂ ਦੀ ਹੈ, ਇੰਡਸਟਰੀਲਿਸਟ ਆਪਣਾ ਲਾਲਚ ਲੈਵਲ ਘਟਾਵੇ, ਜਿਹੜਾ ਪੋਲੀਟੀਸ਼ੀਅਨ ਆਪਣੀ ਵੋਟ ਬੈਂਕ ਦੀ ਝਾਕ ਛੱਡੇ, ਮਤਲਬ ਵੋਟਾਂ ਦੀ, ਉਹਨਾਂ ਨੂੰ ਸਿੰਸੀਅਰ ਹੋ ਕੇ ਕੰਮ ਕਰਨਾ ਪੈਣਾ।
ਹੂੰ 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 ਹੂੰ
ਤੀਸਰਾ, ਸਿਟੀਜ਼ਨ ਆਪਣਾ ਫਰਜ਼ ਪਛਾਣੇ, ਬਿਊਰੋਕ੍ਰੇਸੀ ਤਨਦੇਹੀ ਨਾਲ ਕੰਮ ਕਰੇ, ਤੇ ਪੋਲਿਊਸ਼ਨ ਬੋਰਡ ਜਿਹੜਾ ਹੈਗਾ, ਕੰਟਰੋਲ ਬੋਰਡ, ਉਹ ਕਰਪਸ਼ਨ ਬੰਦ ਕਰੇ।
ਹੂੰ ਹੂੰ
ਇਹ ਜਿਹੜਾ ਸਾਰਾ ਇਹ ਸੱਤਰ ਸਾਲਾਂ ਦਾ ਮਾਮਲਾ ਇਹੀ ਚੱਲ ਰਿਹਾ।
ਹੂੰ ਹੂੰ
ਤੋ ਚਾਹੀਦਾ ਕੀ ਹੈ ਵੀ ਆਪਾਂ ਇੰਡਸਟਰੀ, ਅਸੀਂ ਇੰਡਸਟਰੀ ਦੇ ਬਿਲਕੁਲ ਬਰਖਲਾਫ ਨਹੀਂ, ਇੰਡਸਟਰੀ ਇਕੁਅਲ ਜ਼ੀਰੋ ਲਿਕੁਇਡ ਡਿਸਚਾਰਜ ਤੇ ਆ ਜੇ, ਜਿਹੜੇ ਅਲੱਗ-ਅਲੱਗ ਛੋਟੇ-ਛੋਟੇ ਇਲੈਕਟ੍ਰੋਪਲੇਟਿੰਗ ਦੇ ਕਲਸਟਰ ਬਣੇ ਹੋਏ ਆ, ਇੱਕ ਜਗ੍ਹਾ ਜਾ ਕੇ ਉਹਨਾਂ ਨੂੰ ਕਰਕੇ ਉਹਨਾਂ ਦਾ ਪਾਣੀ ਪੂਰਾ ਸਾਂਭਿਆ ਜਾਵੇ।
ਹੂੰ
ਅਜੇ ਪੰਜਾਹ ਪਰਸੈਂਟ ਵੀ ਨਹੀਂ ਸਾਂਭਿਆ ਜਾਂਦਾ।
ਹੂੰ
ਇੱਕ ਇੰਡਸਟਰੀ ਹੈਗੀ ਆ ਜਿਹੜੀ ਸ਼ੀਟ ਮੈਟਲ ਇੰਡਸਟਰੀ ਆ, ਉਹਦਾ ਜਿਹੜਾ ਹਾਈਡਰੋਕਲੋਰਿਕ ਐਸਿਡ ਆ ਉਹਦਾ ਕੋਈ ਨਿਵਾਰਨ ਹੀ ਨਹੀਂ ਹੈਗਾ। ਉਹਦਾ ਦੋ ਲੱਖ ਯੁਕਤ ਪਾਣੀ ਰੋਜ਼ ਸੀਵਰ 'ਚ ਪੈਂਦਾ, ਤੇ ਸੀਵਰ ਜਦੋਂ ਇਹ ਜਾਣਾ, ਇਹਨੇ ਐਸਟੀਪੀ ਜਾਣਾ, ਉਹਨੇ ਬੈਕਟੀਰੀਆ ਮਾਰ ਦੇਣੇ, ਐਸਟੀਪੀ ਫੇਲ ਹੋ ਜਾਣੇ।
ਹੂੰ ਸ਼ੋਰ। ਸੋ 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 ਕਰਨਲ ਗਿੱਲ, ਮੈਂ ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਮੈਨੂੰ ਇਹ ਦੱਸੋ ਵੀ ਹੁਣ ਕਿਉਂਕਿ ਹੁਣ ਬਿਲਕੁਲ ਚੋਣਾਂ ਨੂੰ, ਵੋਟਾਂ ਨੂੰ ਦੋ ਦਿਨ ਰਹਿ ਗਏ ਆ, ਕੀ ਜਿਹੜੇ ਉਮੀਦਵਾਰ, ਕੀ ਉੱਥੇ ਫੀਲਿੰਗ ਕੀ ਆ ਵੋਟਰ ਦੇ ਵਿੱਚ ਵੀ ਕੁਝ ਉਮੀਦਵਾਰ ਬਾਹਰੋਂ ਆਏ ਆ, ਕੁਝ ਜਿਹੜੇ ਆ ਉਹ ਪਾਰਟੀ ਬਦਲ ਗਏ ਆ, ਕੀ ਇਹਨਾਂ ਦੇ ਖਿਲਾਫ ਕੋਈ ਗੁੱਸਾ ਵੀ ਹੈ?
ਇਹੀ ਹਾਲ ਇਹੀ ਹੂੰ ਮੇਰਾ ਖਿਆਲ ਜਿਹੜੇ ਤਾਂ ਜਿਨ੍ਹਾਂ ਨੇ ਤਾਂ ਪਾਰਟੀ ਬਦਲੀ ਹੈ ਉਹਨਾਂ ਦੇ ਅਗੇਂਸਟ ਤਾਂ ਵਿਜ਼ੀਬਲ ਗੁੱਸਾ ਹੈਗਾ, ਕਿਉਂਕਿ ਜਿਹੜਾ ਕਾਂਗਰਸ ਹੈ, ਕਿਉਂਕਿ ਤੁਸੀਂ ਤਿੰਨ ਵਾਰੀ ਦੇ ਐਮਪੀ ਹੋ, ਜਿਹੜਾ ਤੁਸੀਂ ਇੱਕ ਕੰਮ ਕਰਦੇ ਹੋ।
ਹੂੰ ਹੂੰ
ਅਬ ਮੈਂ ਕੱਲ ਨੂੰ ਕਹਾਂ ਕਿ ਮੈਂ ਇਹਦਾ ਮਤਲਬ ਉਹਦੀ ਕਿਰਦਾਰ ਦਾ ਬਿਲਕੁਲ ਆਏਗਾ ਉਹਦੇ ਸਾਹਮਣੇ ਵੀ ਇਹਦਾ ਕਰੈਕਟਰ ਕਿੱਦਾਂ ਦਾ, ਵੀ ਮੈਂ ਕਿਸੇ ਵੇਲੇ ਪਲਟੀ ਮਾਰ ਕੇ ਦੂਸਰੇ ਪਾਸੇ, ਜਾਂ ਤਾਂ ਇਹ ਉਹ ਤਿੰਨੇ ਪੈਨਸ਼ਨਾਂ ਛੱਡ ਦੇਣਗੇ, ਮੈਨੂੰ ਲੱਗਦਾ ਉਹਨੂੰ ਡਿਕਲੇਅਰ ਕਰ ਦੇਣਾ ਚਾਹੀਦਾ ਵੀ ਮੈਂ ਆਹੀ ਵਾਲੀ ਪੈਨਸ਼ਨ ਲਊਂਗਾ, ਤਿੰਨ ਪੈਨਸ਼ਨਾਂ ਜਿਹੜੀਆਂ ਵੀ ਮੈਂ ਉਹ ਵਿਅਰਥ ਕੀਤੀਆਂ, ਗਵਾਈਆਂ, ਰਾਈਟ।
ਹੂੰ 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 ਹੂੰ
ਛੋਟੀਆਂ ਗੱਲਾਂ ਇਹਨਾਂ ਨੂੰ ਮਤਲਬ ਇਹਨਾਂ ਤੋਂ ਪਬਲਿਕ ਬੜੀ ਅੰਡਰਸਟੈਂਡ ਕਰਦੀ ਹੈ।
ਹੂੰ
ਤੇ ਇਹ ਪਾਰਲੀਮੈਂਟ ਦਾ ਚੋਣ ਹੈ, ਇਹਦੇ ਲਈ ਵੱਡਾ ਮੁੱਦਾ ਹੈਗਾ ਬਈ ਕੀ ਤੁਸੀਂ ਸੱਤਾ ਦੇ ਬਦਲਾਅ ਲਿਆਣਾ ਕਿ ਨਹੀਂ ਲਿਆਣਾ, ਤੇ ਤੁਸੀਂ ਦੁਬਾਰਾ ਜਿਹੜੀ ਉਹ ਡਬਲ ਇੰਜਨ ਦੀ ਸਰਕਾਰ ਜਾਂ ਆਮ ਪਾਰਟੀ ਦਾ ਜੋ ਕੰਮ ਹੋ ਰਿਹਾ, ਕੀ ਤਿੰਨ ਸੌ ਯੂਨਿਟਾਂ ਦੀ ਜਿਹੜੀ ਹੈਗੀ ਆ ਫ੍ਰੀ ਦੀ ਰਾਜਨੀਤੀ ਚੱਲਦੀ ਹੈ।
ਹੂੰ ਹੂੰ ਹੂੰ
ਤੇ ਜਿਵੇਂ ਤੁਸੀਂ ਕਿਹਾ ਵੀ ਇਸ ਵੇਲੇ ਜਿਹੜੀ ਇਸ ਵੇਲੇ ਅਸੀਂ ਹਿੰਦੂ, ਸਿੱਖ, ਮੁਸਲਮਾਨ ਤੇ ਹੋਰ ਛੋਟੀਆਂ ਜਾਤੀਆਂ 'ਚ ਵੰਡੇ ਹੋਏ ਆ। ਅਸੀਂ ਚਾਰ ਤਰੀਕ ਤੋਂ ਬਾਅਦ ਹਿੰਦੁਸਤਾਨੀ ਜਾਂ ਪੰਜਾਬੀ ਬਣਨਾ।
ਹੂੰ
ਇਸ ਵੇਲੇ ਵੋਟਾਂ ਦੀ ਅਪੀਲ ਉਸ ਤਰ੍ਹਾਂ ਚੱਲ ਰਹੀ ਹੈ।
ਹੂੰ ਹੂੰ ਸਹੀ ਗੱਲ ਹੈ।
ਤੇ ਤੇ ਕਿਉਂਕਿ ਇਹ ਆਪਣਾ ਇਹ ਚੋਣਾਂ ਨੂੰ ਆਪਾਂ ਨੂੰ ਵੰਡਣ ਲਈ ਬਣਾਈ ਹੈ ਨਾ, ਚੋਣਾਂ ਵੰਡਣ ਲਈ ਬਣਾਈ ਆ, ਬਾਅਦ ਦੇਸ਼ ਜੁੜਦਾ।
ਹਾਂ ਹਾਂ
ਤੇ ਇਹ ਸਮਝ ਨਹੀਂ ਆਈ ਵੀ ਇਹ ਕਿਉਂ ਨਹੀਂ ਕਰ ਸਕਦੇ ਜਿਹੜੇ ਲੀਡਰ ਹੈ ਉਹ ਸਿਰਫ ਇੰਡੀਆ ਵਾਸਤੇ ਆਪਣਾ ਵਿਜ਼ਨ ਦੇਣ ਵੀ ਅਸੀਂ ਮੁਲਕ ਵਾਸਤੇ ਕਰਦੇ, ਕਿਸੇ ਨੂੰ ਗਾਲ ਕੱਢਣ ਦੀ ਜ਼ਰੂਰਤ ਨਹੀਂ, ਉਹ ਦੂਸਰਾ ਆਪਣਾ ਵਿਜ਼ਨ ਦੇਵੇ, ਉਹ ਦੂਸਰੇ ਤੇ ਤੁਹਾਨੂੰ ਬੋਲਣ ਦੀ ਜ਼ਰੂਰਤ ਨਹੀਂ।
ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਪਰ ਕਰਨਲ ਗਿੱਲ, ਇਹਦੇ ਵਾਸਤੇ ਪਲੇਟਫਾਰਮ ਬਣਨੇ ਚਾਹੀਦੇ ਆ।
ਦੋਨੋਂ ਆਪਾਂ ਨੂੰ
ਤੁਸੀਂ ਇੱਕ ਪਲੇਟਫਾਰਮ ਬਣਾਇਆ, ਤੁਸੀਂ ਇਹਨਾਂ ਨੂੰ ਸੱਦਿਆ, ਲੇਕਿਨ ਨਹੀਂ ਆਏ ਉੱਥੇ ਉਹ, ਇੱਕ ਇੰਡੀਵਿਜੂਅਲੀ ਕੋਈ ਕੈਂਡੀਡੇਟ ਜ਼ਰੂਰ ਆਇਆ। ਸੋ ਮੇਰੇ ਖਿਆਲ ਇਹੋ ਜਿਹੇ ਪਲੇਟਫਾਰਮ ਬਣਾਉਣ ਦੀ ਲੋੜ ਆ ਹਰ ਸ਼ਹਿਰ ਦੇ ਵਿੱਚ, ਹਰ ਥਾਂ ਥਾਂ ਜਿੱਥੇ ਕੈਂਡੀਡੇਟ ਨੂੰ ਬੁਲਾਇਆ ਜਾਵੇ।
ਬਿਲਕੁਲ ਬਿਲਕੁਲ। ਮੈਂ ਇੱਕ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਹੈ ਵੀ ਲੁਧਿਆਣਾ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਇੰਨੀ ਕੁ ਹੈਪਹੈਜ਼ਰਡ ਹੋ ਰਹੀ ਹੈ। ਜਿਹੜੇ ਪਲੈਨਡ ਜਿਹੜੇ ਕਾਲੋਨੀ ਸੀਗੀ ਸਰਾਭਾ ਨਗਰ, ਭਾਈ ਰਤੀਆ ਸਿੰਘ ਨਗਰ, ਉੱਥੇ ਪੋਲੀਟੀਕਲ ਪੈਟਰਨੇਜ ਪਹਿਲਾਂ ਕਾਂਗਰਸ ਦੀ ਰਹੀ ਹੈ, ਹੁਣ ਆਮ ਪਾਰਟੀ ਦੀ।
ਹੂੰ ਹੂੰ
ਉੱਥੇ ਮਤਲਬ ਤਹਿਸ ਨਹਿਸ ਹੋ ਗਿਆ। ਜਿਹੜੇ ਬੰਦਿਆਂ ਨੇ ਉਸ ਕਾਲੋਨੀਆਂ 'ਚ ਪਲਾਟ ਲਏ ਸੀਗੇ ਕਿ ਅਸੀਂ ਜ਼ਿੰਦਗੀ ਦੀ ਸ਼ਾਮ ਚੰਗੀ ਤਰ੍ਹਾਂ ਗੁਜ਼ਾਰਾਂਗੇ, ਉਹਨਾਂ ਦੀ ਮੇਨ ਰੋਡ ਦੇ ਉੱਤੇ ਕਮਰਸ਼ੀਅਲਾਈਜੇਸ਼ਨ ਹੋ ਗਈ।
ਹੂੰ ਹੂੰ ਸ਼ੋਰ।
ਉਹ ਉੱਥੇ ਰੋਜ਼ ਉੱਥੇ ਬੁਰਾ ਹਾਲ ਹੈ ਟ੍ਰੈਫਿਕ ਦਾ, ਹਾਰਨ ਵੱਜਦੇ ਆ, ਡੀਜੇ ਵੱਜ ਰਿਹਾ। ਇੱਕ ਬੰਦਾ ਜਿਹੜਾ ਬਜ਼ੁਰਗ ਆ, ਉੱਥੇ ਰਹਿਣ ਆਇਆ ਸੀ, ਉਹਦੀ ਉਹ ਅਗਲੇ ਵਾਲੇ ਦਾ ਪਲਾਟ ਦਾ ਰੇਟ ਡੇਢ ਲੱਖ ਰੁਪਏ ਗਜ ਹੋ ਗਿਆ, ਉਹਦਾ ਪੰਜਾਹ ਹੀ ਹੈ। ਮਤਲਬ ਉਹਨੇ ਕੀ ਕਸੂਰ ਕੀਤਾ?
ਹੂੰ
ਉਹ ਬੀ ਟੂ ਰੋਡ ਤੇ ਹੈ। ਮਤਲਬ ਉਹਨਾਂ ਨੇ ਤਾਂ ਇੱਕ ਆਰਗੇਨਾਈਜ਼ਡ ਕਾਲੋਨੀ ਪਲਾਨਡ,
ਸਹੀ ਹੈ, ਆਰਗੇਨਾਈਜ਼ਡ ਪਲੈਨਡ ਡਿਵੈਲਪਮੈਂਟ ਦੀ ਲੋੜ ਹੈ, ਬਿਲਕੁਲ ਸਹੀ ਹੈ।
ਇਹ ਬਿਲਕੁਲ ਹੀ ਭੱਠਾ ਬੈਠ ਗਿਆ ਜੀ। ਇਹ ਪੂਰਾ ਇਹ ਬੰਦ ਕਰ ਦੇਣਾ ਚਾਹੀਦਾ। ਜਿਹੜਾ ਆਪਣਾ ਹੈਗਾ ਨਾ ਜਿਹੜਾ ਜਿਹੜਾ ਸਿਟੀ ਪਲੈਨਿੰਗ ਆਪਣਾ ਹੈਗਾ, ਅਰਬਨ ਪਲੈਨਿੰਗ ਜਿਹੜਾ ਡਿਵੈਲਪਮੈਂਟ ਮਹਿਕਮਾ ਹੈ, ਉਹਨੂੰ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਆਪਾਂ ਜਦੋਂ ਆਪਾਂ ਜਦੋਂ ਚਲਾਣਾ ਹੀ ਦੂਸਰੇ ਪਾਸੇ ਹੈ ਤੇ ਫਿਰ ਉਹਦੀ ਆਪਾਂ ਕਿਉਂ ਉਹ ਭੇਖ ਰੱਖਿਆ ਹੋਇਆ?
ਡਿਪਾਰਟਮੈਂਟ, ਅਰਬਨ ਪਲੈਨਿੰਗ ਡਿਪਾਰਟਮੈਂਟ। ਮਿਹਰਬਾਨੀ,
ਇਹ ਬੜਾ ਵੱਡਾ ਪ੍ਰੋਬਲਮ ਹੈ ਇੱਥੇ। ਤੇ ਇੱਕ ਜਿਹੜੀ ਇੱਕ ਜਿਹੜੇ ਅਰਬਨ ਸਲਮ,
thank you. ਜਾਂਦੇ ਜਾਂਦੇ ਲਾਸਟ ਕੰਕਲੂਡਿੰਗ ਕਮੈਂਟ ਕੀ ਕਰਨਾ ਚਾਹੋਗੇ?
ਮੈਂ ਕਮੈਂਟ ਇਹ ਦੇਣਾ ਚਾਹੂੰਗਾ ਕਿ ਇੱਥੋਂ ਦਾ ਜਿਹੜਾ ਐਮਪੀ ਹੈ, ਇਹ ਜਿਵੇਂ ਇਹਨਾਂ ਨੇ ਦੱਸਿਆ ਕਿਸੇ ਨੇ ਵਿੱਚੋਂ ਵੀ ਉਹਨਾਂ ਦੀ ਐਜੂਕੇਸ਼ਨ ਨਹੀਂ ਹੈ, ਪਰ ਐਜੂਕੇਸ਼ਨ ਦਾ ਹੁਣ ਦੇਖੋ ਪ੍ਰੋਸ ਕਰਤੇ ਇਹਨਾਂ ਨੇ ਸਾਡੇ ਸਾਹਮਣੇ ਪ੍ਰੋਸ ਤੇ ਇਹ ਕੈਂਡੀਡੇਟ ਆ ਵੀ ਇਹ ਇਹ ਵੋਟਰ ਦੀ ਮਜਬੂਰੀ ਹੈ ਕਿ ਇਹਨਾਂ ਚੋਂ ਜਿਹੜਾ ਲੈਸਰ ਗ੍ਰੇ ਹੈ ਜਾਂ ਮੋਰ ਵਾਈਟ ਹੈ ਉਹਨੂੰ ਚੁਣਨਾ, ਤੇ ਇਹ ਜਾ ਕੇ ਸਾਡੇ ਇਹ ਇਹ ਸਿਟੀਜ਼ਨ ਨਾਲ ਰਾਬਤਾ ਰੱਖਣ ਤੇ ਚੰਗਾ ਜਾ ਕੇ ਜਿਹੜਾ ਲੁਧਿਆਣੇ ਦੇ ਵਿੱਚ ਵੱਡੀਆਂ ਚੀਜ਼ਾਂ ਮੰਗਣੀਆਂ ਚਾਹੀਦੀਆਂ।
ਹਾਂ, ਓਕੇ।
ਜਿਹੜਾ ਐਮਪੀ ਹੁੰਦਾ ਉਹਨੂੰ ਜਿਵੇਂ ਸਟਾਰਮ ਵਾਟਰ ਸੀਵਰ ਹੈ ਨਹੀਂ ਇੱਥੇ, ਅਲੱਗ ਪਾਣੀ ਕਰੋ ਬੰਦੇ ਦਾ ਮਤਲਬ ਜਿਹੜਾ।
ਸੋ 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 ਬੜਾ ਔਖਾ ਕੰਮ ਹੈ ਤੁਹਾਡੇ ਸਾਰਿਆਂ ਵਾਸਤੇ। You think we need to choose the the best from the worst, right? Thank you, thank you Colonel Gill, thank you very much. Colonel Gill, Jasjit Gill Ludhiana ਤੋਂ ਸਾਡੇ ਨਾਲ ਜੁੜੇ ਹੋਏ ਸਨ, ਵਾਤਾਵਰਣ ਪ੍ਰੇਮੀ ਨੇ।